ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਇਸ ਵੀਡੀਓ ਨੂੰ ਤਿਆਰ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਕਿ ਇਹ ਸੰਗਤਾਂ ਤੱਕ ਵੱਧ ਤੋਂ ਵੱਧ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਜਿਹੜਾ ਹੈ ਉਹ ਲੈ ਸਕਣ। ਸਾਧ ਸੰਗਤ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਯੋਜਕ, ਜਿਹਨੂੰ ਅੰਗਰੇਜ਼ੀ 'ਚ ਕੰਜੰਕਸ਼ਨ ਕਹਿੰਦੇ ਆ, ਉਹਦੇ ਬਾਰੇ ਵਿਚਾਰ ਕਰਨੀ ਹੈ। ਸੋ ਸਾਧ ਸੰਗਤ, ਇਸ ਨੂੰ ਧਿਆਨ ਦੇ ਨਾਲ ਸੁਣਿਓ, ਪੜ੍ਹਿਓ ਤੇ ਤਾਂ ਕਿ ਜਿਹੜਾ ਇਹਦਾ ਲਾਹਾ ਜਿਹੜਾ ਖੱਟਿਆ ਜਾ ਸਕੇ। ਸੋ ਸਾਧ ਸੰਗਤ, ਆਪਾਂ ਕਰਦੇ ਹਾਂ ਯੋਜਕ ਦੀ ਵਿਚਾਰ। ਯੋਜਕ ਕੀ ਹੈ? ਯੋਜਕ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਹੈ, ਜੋ ਸ਼ਬਦ ਕਿਹੜੇ ਹੁੰਦੇ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਦੋ ਸ਼ਬਦਾਂ, ਦੋ ਸ਼ਬਦ ਹੈ, ਜਿਸ ਤਰ੍ਹਾਂ ਦੋ ਸ਼ਬਦਾਂ ਅੱਗੇ ਕਰਦੇ, ਦੋ ਸ਼ਬਦਾਂ, ਵਾਕੰਸ਼ਾਂ ਤੇ ਉਪਵਾਕਾਂ ਜਾਂ ਵਾਕਾਂ ਨੂੰ ਜੋੜਦੇ ਹਨ, ਉਹਨੂੰ ਕਹਿੰਦੇ ਆ ਕੰਜੰਕਸ਼ਨ, ਯੋਜਕ। ਹੁਣ ਜਿਵੇਂ ਆਪਾਂ ਇੱਥੇ ਉਦਾਹਰਨਾਂ ਲਈਏ, ਉਹਨੇ ਜਿਵੇਂ ਆਪਾਂ ਕਰਦੇ ਹਾਂ ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਹੈ। ਸਿੰਪਲ ਇਹਨੂੰ ਕਰ ਰਹੇ ਹਾਂ ਤਾਂ ਕਿ ਸਮਝ ਆਵੇ। ਚੰਡੀਗੜ੍ਹ ਪੰਜਾਬ ਤੇ ਹਰਿਆਣਾ। ਹੁਣ ਪੰਜਾਬ ਤੇ ਹਰਿਆਣਾ ਨੂੰ ਜੋੜਦਾ ਕੌਣ ਹੈ? ਆ ਤੇ ਅੱਖਰ। ਇਹ ਦੋ ਸ਼ਬਦਾਂ ਨੂੰ ਜੋੜ ਰਿਹਾ। ਜੇ ਦੋ ਸ਼ਬਦਾਂ ਨੂੰ ਅਸੀਂ ਜੋੜਦੇ ਹਾਂ ਜਾਂ ਦੋ ਵਾਕ ਵਾਕਾਂ ਨੂੰ ਜੋੜਦੇ ਹਾਂ, ਉਹਨੂੰ ਕੀ ਕਹਿੰਦੇ? ਯੋਜਕ। ਜਿਵੇਂ ਹੁਣ ਆਪਣੇ ਕੋਲ ਇੱਥੇ ਯੋਜਕ ਤੇ ਆ ਗਿਆ। ਹੁਣ ਆ ਗਿਆ ਮੁੰਡੇ ਖੇਡ ਰਹੇ ਹਨ, ਕੁੜੀਆਂ ਪੜ੍ਹ ਰਹੀਆਂ ਹਨ। ਇਹ ਦੋ ਵੱਖ-ਵੱਖ ਜਿਹੜੇ ਨੇ ਇਹ ਵਾਕ ਹੈ, ਵੱਖ-ਵੱਖ ਹੈ, ਲੇਕਿਨ ਇਹਨਾਂ ਦਾ ਅਰਥ ਨਹੀਂ ਬਣਦਾ ਜਿੰਨਾ ਚਿਰ ਅਤੇ ਨਹੀਂ ਲਾਉਂਦਾ। ਮੁੰਡੇ ਖੇਡ ਰਹੇ ਹਨ, ਕੁੜੀਆਂ ਪੜ੍ਹ ਰਹੀਆਂ ਹਨ, ਅਤੇ ਇਹ ਕੰਜੰਕਸ਼ਨ ਆ ਗਿਆ, ਇਹਨਾਂ ਦੋਨਾਂ ਨੂੰ ਜੋੜਦਾ, ਇਹਨਾਂ ਦੋਨਾਂ ਨੂੰ ਜੋੜਦਾ, ਇਹਨੂੰ ਕੀ ਕਵਾਂਗੇ? ਕੰਜੰਕਸ਼ਨ। ਅੱਗੇ ਹੈ ਸੱਚੀ ਸਿੱਖਿਆ ਦਿਲ ਤੇ ਦਿਮਾਗ ਦੋਵਾਂ ਦੀ ਸਿਖਲਾਈ ਹੁੰਦੀ ਆ। ਹੁਣ ਦਿਲ ਤੇ ਦਿਮਾਗ, ਜੇ ਅਸੀਂ ਕਹੀਏ ਸੱਚੀ ਸਿੱਖਿਆ ਦਿਲ ਦਿਮਾਗ ਦੋਵਾਂ ਦੀ ਸਿਖਲਾਈ ਹੁੰਦੀ ਹੈ, ਨਹੀਂ ਤੇ ਦਿਲ ਤੇ ਦਿਮਾਗ ਦੋਨੇ ਆ ਕੇ ਇਹਨਾਂ ਦੋਨਾਂ ਨੂੰ ਜੋੜਦਾ, ਇਹਨੂੰ ਕੀ ਕਹਿੰਦੇ ਹਾਂ ਅਸੀਂ? ਕੰਜੰਕਸ਼ਨ, ਯੋਜਕ, ਯੋਜਕ ਕਹਿੰਦੇ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਯੋਜਕ ਮਿਲਦੇ ਆ। ਆ ਹੇਠ ਲਿਖੇ ਅਨੁਸਾਰ ਜਿਹੜੇ ਆਪਾਂ ਲਿਖੇ ਆ, ਇਹ ਯੋਜਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੇ ਆ ਸਾਰੀ ਬਾਣੀ 'ਚ। ਇਹ ਤੁਸੀਂ ਵੇਖੋਗੇ, ਇਹਨੂੰ ਪੜ੍ਹੋਗੇ ਇਹਨੂੰ ਸਮਝੋਗੇ ਤੇ ਤੁਹਾਨੂੰ ਪਤਾ ਲੱਗ ਜੂ ਵੀ ਯੋਜਕ, ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਯੋਜਕ ਹੈ ਕੀ ਚੀਜ਼, ਹੈ ਕੀ ਚੀਜ਼। ਹੁਣ ਇਸੇ ਤਰ੍ਹਾਂ ਜਿਵੇਂ ਇਹਨਾਂ ਦੋ ਲਫ਼ਜ਼ਾਂ ਨੂੰ, ਦੋ ਸ਼ਬਦਾਂ ਨੂੰ ਜਾਂ ਦੋ ਵਾਕਾਂ ਨੂੰ ਜੋੜੇਦਾ, ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਵੀ ਦੋ ਸ਼ਬਦ ਹੋਣ ਉਹਨਾਂ ਨੂੰ ਜੋੜੇ, ਦੋ ਵਾਕ ਹੋਣ ਉਹਨਾਂ ਨੂੰ ਜੋੜੇ, ਉਹਨੂੰ ਕੀ ਕਵਾਂਗੇ? ਯੋਜਕ, ਕੰਜੰਕਸ਼ਨ। ਇਹ ਕਿੰਨੇ ਕਿਸਮ ਦੇ, ਇਹ ਮੇਰੇ ਹਿਸਾਬ ਲਿਖੇ ਆ ਤਿੰਨ, ਇੱਕ ਦੋ ਤਿੰਨ ਦੇ ਵਿੱਚ ਵੰਡੇ ਹੋਏ ਆ। ਇਹ ਤਿੰਨ ਸ਼੍ਰੇਣੀਆਂ 'ਚ, ਤਿੰਨਾਂ ਨੰਬਰਾਂ 'ਚ ਆਪਾਂ ਲਿਖੇ ਆ। ਇਹ ਸਾਰੇ ਜਿਹੜੇ ਤਕਰੀਬਨ ਪੱਚੀ ਕੁ ਬਣਦੇ ਆ, ਹੋ ਸਕਦਾ ਕੋਈ ਹੋਰ ਵੀ ਹੋਣ, ਪਰ ਜੋ ਜੋ ਮੈਂ ਲਿਖਿਆ ਉਹ ਪੱਚੀ ਕੁ ਹੈ ਇਹਨਾਂ ਦੀ ਗਿਣਤੀ। ਇਹ ਪੱਚੀ ਕੁ ਯੋਜਕ ਹੈ। ਉਹ ਹੈ ਜਿਵੇਂ ਔ, ਅਤੇ, ਅਰ, ਅਵਰ, ਚ, ਤੈ, ਇਹ ਹੈ। ਔਰ ਇਹਨਾਂ ਸਾਰਿਆਂ ਦੇ ਥੱਲੇ ਜਿਹੜਾ ਆਪਾਂ ਪੰਜਾਬੀ 'ਚ ਆਮ ਮਤਲਬ ਕੱਢ ਹੈਗਾ ਉਹ ਲਿਖਿਆ ਅਤੇ, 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 ਇਹ ਸਾਰਿਆਂ ਦਾ ਮਤਲਬ ਅਤੇ ਹੈ, ਅਤੇ ਹੈ। ਇਸੇ ਤਰ੍ਹਾਂ ਇਹ ਹੈ ਦੂਜੇ ਨੰਬਰ ਦੇ ਵਿੱਚ ਅਕੈ, ਕੈ, ਕੇ, ਕੈ, ਜਿਉ, ਜਣ, ਜਨ, ਜਾਨੋ, ਜਨਕ, ਯਾਤੇ, ਪੈ। ਇਹ ਹੁਣ ਜਾ ਕੇ ਅਕੈ, ਅਤੈ, ਇਹਦਾ ਅਤੇ ਹੈ, ਕੇ, ਜਾਂ, ਜਾਂ। ਇਹਦੀ ਅੱਗੇ ਜਿਹੜੀ ਆਪਾਂ ਗੁਰਬਾਣੀ ਦੀਆਂ ਪੰਕਤੀਆਂ ਦੇ ਰਾਹੀਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਫਿਰ ਕੈ ਆ ਗਿਆ ਜਾਂ, ਜਿਉਂ ਜਿਵੇਂ, ਜਣ, ਜਣ ਇਹਦਾ ਮਤਲਬ ਜਾਣੋ ਜਾਂ ਮਾਨੋ। ਜਿੱਥੇ ਇਹਦੀ ਗੁਰਬਾਣੀ ਤੁਕ ਚ ਆਏਗਾ ਉੱਥੇ ਜ਼ਿਆਦਾ ਸਮਝ ਆਊਗੀ। ਇੱਕ ਲਿਖਿਆ ਜਨ, ਜਾਣੋ, ਮਾਣੋ। ਅੱਗੇ ਜਾਣੂ, ਜਾਣ ਜਾਂ ਸਮਝੋ, ਜਾਣ ਜਾਂ ਸਮਝੋ। ਜਨਕ ਮਾਨੋ ਜਾਂ ਜਾਣੋ, ਮਾਨੋ ਜਾਂ ਜਾਣੋ। ਯਾਤੇ, ਯਾਤੇ ਇਸ ਕਾਰਨ, ਇਹਦਾ ਮਤਲਬ ਹੁੰਦਾ ਇਸ ਕਾਰਨ। ਪੈ ਹੁੰਦਾ ਪਰੰਤੂ, ਪਰ, ਪੈ ਤਾਂ ਪਰੰਤੂ, ਪਰ। ਇਸੇ ਤਰ੍ਹਾਂ ਅੱਗੇ ਆ ਗਿਆ ਤੀਜੀ ਪੰਕਤੀ, ਤੀਜੀ ਲਾਈਨ ਦੇ ਵਿੱਚ ਜਿਹੜੇ ਲਿਖੇ ਆ ਪਰ। ਇਹ ਪਰ ਜਿਹੜਾ ਪੱਪਾ ਰਾਰਾ ਪਰ, ਆਪਾਂ ਆਮ ਪਰ ਪਾਉਣੇ ਜਿਹੜਾ ਆਮ ਪੰਜਾਬੀ 'ਚ ਉਹ ਪੱਪਾ ਰਾਰਾ ਹੁੰਦਾ, ਲੇਕਿਨ ਇੱਥੇ ਜਦੋਂ ਗੁਰਬਾਣੀ 'ਚ ਮਿਲੇਗਾ ਉਹ ਔਂਕੜ ਸਹਿਤ ਹੋਏਗਾ। ਇਹਦਾ ਮਤਲਬ ਕੀ ਹੈ? ਪਰ ਤੋਂ ਹੈ ਮਤਲਬ ਉਹੀ ਪਰੰਤੂ, ਪਰ, ਜਿਵੇਂ ਆਪਾਂ ਆਮ ਪਰ ਲਿਖਦੇ। ਜੇ ਹੁੰਦਾ ਜਿਹੜੀ, ਜੇ ਇਹ ਵੀ ਹੈ ਸੰਗਤ ਵਿੱਚ ਇਹ ਲਫ਼ਜ਼ ਆਏਗਾ ਉੱਥੇ। ਜਿਉਂ, ਜਦੋਂ, ਜੇਕਰ, ਆਪਾਂ ਹੁਣ ਜੇਕਰ ਐ ਲਿਖਦੇ ਹਾਂ, ਜੇਕਰ ਥੱਲੇ ਲਿਖਿਆ, ਲੇਕਿਨ ਗੁਰਬਾਣੀ ਦੇ ਵਿੱਚ ਆਏਗਾ, ਉਹ ਇਹ ਜ਼ਿਆਦਾ ਆਹ ਆ ਰਿਹਾ ਜੇਕਰ। ਅੱਗੇ ਨਾਹੀ, ਨਾਹੀ ਤਾਂ ਕੀ ਹੁੰਦਾ? ਨਹੀਂ ਤਾਂ, ਨਾਹੀ ਤੋਂ ਭਾਵ ਨਹੀਂ ਤਾਂ। ਅੱਗੇ ਨਦਰ ਨਹੀਂ, ਨਾਤੁਰ, ਇਹਦਾ ਮਤਲਬ ਵੀ ਨਹੀਂ। ਅੱਗੇ ਭਾਵ, ਭਾਵੈ, ਭਾਵੇਂ, ਆਪਾਂ ਕਹਿੰਦੇ ਭਾਵੇਂ, ਭਾਵੇਂ ਇੱਥੇ ਪੈ ਭਾਵੇਂ ਉੱਥੇ। ਆਹ ਭਾਵੇਂ ਆਪਾਂ ਇੱਥੇ ਆਏ ਜੇ ਬਣਾਉਣੇ ਪੰਜਾਬੀ, ਇੱਥੇ ਜਿਹੜਾ ਹੈਗਾ ਗੁਰਬਾਣੀ ਚ ਆਊਗਾ ਐ, ਭੱਬੇ ਨੂੰ ਕੰਨਾ ਤੇ ਵਾਵੇ ਨੂੰ ਦਲਾਈਆਂ, ਭਾਵੈ। ਵਾਹੇ, ਵਾਹੇ ਉਹਨਾਂ ਨੂੰ, ਵਾਹੇ ਦਾ ਮਤਲਬ ਉਹਨਾਂ ਨੂੰ, ਵਾਹੇ ਦਾ ਮਤਲਬ ਉਹਨਾਂ ਨੂੰ। ਇਹ ਇਹਨਾਂ ਤਿੰਨ ਪੰਕਤੀਆਂ ਦੇ ਵਿੱਚ ਜਿਹੜੇ ਆ ਇਹ ਤਕਰੀਬਨ ਪੱਚੀ ਜਿਹੜੇ ਆ ਉਹ ਲਿਖੇ ਆ, ਤੇ ਪੱਚੀ ਜਿਹੜੇ ਆਪਾਂ ਨੂੰ ਧਿਆਨ ਚ ਹੋਣ ਤਾਂ ਆਪਾਂ ਜਦੋਂ ਵੀ ਗੁਰਬਾਣੀ ਪੜ੍ਹਾਂਗੇ ਉਦੋਂ ਹੀ ਆਪਾਂ ਨੂੰ ਉਹਦੇ ਅਰਥ ਸਮਝ ਆ ਜਾਣਗੇ ਉਸ ਪੰਕਤੀ ਦੇ ਵੀ ਆਹ ਗੱਲ ਹੈਗੀ ਆ। ਹੁਣ ਇਹਨੂੰ ਅਸੀਂ ਪਹਿਲੇ ਜਿਹੜੇ ਹੈਗੇ ਆ ਆਓ ਅਤੇ ਇਹਨਾਂ ਦੇ ਬਾਰੇ ਗੁਰਬਾਣੀ ਦੇ ਰਾਹੀਂ ਆਪਾਂ ਇਹਨਾਂ ਨੂੰ ਸਮਝਣ ਦਾ ਯਤਨ ਕਰਦੇ ਹਾਂ। ਪਹਿਲਾ ਹੈ ਲੋਭ ਮੋਹ ਮਾਇਆ ਮਮਤਾ ਫੁਨ। ਅੱਗੇ ਆ ਗਿਆ ਬਿਖਿਅਨ ਕੀ ਸੇਵਾ। ਫੁਨ, ਹੁਣ ਆ ਗਿਆ ਆਓ। ਆਓ ਕੀ ਹੈ? ਅਤੇ। ਹੁਣ ਅਤੇ ਬਿਖਿਅਨ ਕੀ ਸੇਵਾ, ਆ ਜਿਹੜਾ ਆਓ ਆ ਇਹ ਕੀ ਹੈ? ਯੋਜਕ ਹੈ। ਜੇ ਇਹ ਨਹੀਂ ਲੱਗਿਆ ਤਾਂ ਇਹ ਵੱਖ-ਵੱਖ ਰਹਿ ਜਾਣਗੇ। ਇਹ ਸਤਿਗੁਰਾਂ ਨੇ ਲਾਤੇ, ਇਹ ਯੋਜਕ ਲਾਇਆ। ਲੋਭ ਮੋਹ ਮਾਇਆ ਮਮਤਾ ਫੁਨ ਆਓ ਬਿਖਿਅਨ ਕੀ ਸੇਵਾ, ਆਓ ਮਤਲਬ ਅਤੇ ਬਿਖਿਅਨ ਕੀ ਸੇਵਾ। ਪੜਿਆ ਅਤੈ ਓਮੀਆਂ ਵਿਚਾਰ ਅੱਗੇ ਵਿਚਾਰੀਐ। ਹੁਣ ਪੜਿਆ, ਪੜਿਆ ਤੇ ਅਨਪੜਿਆ, ਓਮੀਆਂ, ਪੜਿਆ ਇੱਧਰ ਪੜਿਆ ਇੱਧਰ ਅਨਪੜਿਆ, ਓਮੀਆਂ, ਪੜਿਆ ਤੇ ਓਮੀਆਂ। ਹੁਣ ਪੜਿਆ ਓਮੀਆਂ ਵਿਚਾਰ ਅੱਗੇ ਵਿਚਾਰੀ। ਹੁਣ ਇਹਨਾਂ ਦੋ ਸ਼ਬਦਾਂ ਨੂੰ ਜੋੜਿਆ, ਕਿਹਨੇ ਜੋੜਿਆ? ਯੋਜਕ ਨੇ, ਕੰਜੰਕਸ਼ਨ ਨੇ। ਉਹ ਕੀ ਹੈ? ਅਤੈ। ਅਤੇ ਦਾ ਮਤਲਬ ਸਾਡੇ ਕੋਲੇ ਪੰਜਾਬੀ 'ਚ ਅਤੇ ਅਤੇ ਕਰਦੇ ਹਾਂ, ਇਹ ਅਤੈ ਹੈ, ਇਹ ਗੁਰਬਾਣੀ ਦਾ ਅਤੇ ਹੈ ਵੀ ਪੜਿਆ ਅਤੈ ਓਮੀਆਂ ਵਿਚਾਰ ਅੱਗੇ ਵਿਚਾਰੀਏ। ਅਖੇ ਹੈ ਭਾਠੀ ਗਗਨ ਸਿੰਘਿਆ ਅਰ ਚੁੰਗਿਆ, ਕਨਕ ਕਲਸ ਕਨਕ ਕਲਸ ਇੱਕ ਪਾਇਆ। ਹੁਣ ਭਾਠੀ ਗਗਨ, ਇਹ ਦੋ ਕੀ ਹੈ? ਇਹ ਦੋ ਨਾੜੀਆਂ ਨੇ, ਨਾਲੀਆਂ ਨੇ। ਜਦੋਂ ਕੋਈ ਵੀ ਅਰਕ ਕੱਢਿਆ ਜਾਂਦਾ, ਕੋਈ ਵੀ ਅਰਕ ਕੱਢਦੇ ਹਾਂ, ਉਹਦੇ ਵਿੱਚ ਇੱਕ 'ਚ ਅਰਕ ਆ ਜਾਂਦਾ ਵਧੀਆ ਅਤੇ ਦੂਜੀ ਦੇ ਵਿੱਚ ਵੇਸਟੇਜ ਆ ਜਾਂਦੀ ਹੈ। ਇਸੇ ਤਰ੍ਹਾਂ ਜਿਵੇਂ ਸ਼ਰਾਬ ਕੱਢਦੇ ਆ, ਉਹਨਾਂ ਦਾ ਵੀ ਵਿੱਚ ਇੱਥੇ ਆ ਜਾਂਦਾ ਅਸਲ ਸ਼ਰਾਬ ਅਤੇ ਬਾਕੀ ਵੇਸਟੇਜ ਆ ਜਾਂਦੀ ਹੈ। ਇਹ ਦੋ ਨੇ, ਇਹ ਨਾਲੀਆਂ ਨੇ ਦੋ, ਦੋ, ਦੋ ਪਾਈਪਾਂ, ਦੋ ਨਾਲ। ਉਹਦੇ ਵਿੱਚ ਇਹਨਾਂ ਨੂੰ ਕੀ ਕੀਤਾ? ਅਰ ਪਾਇਆ ਅਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਜੋੜਿਆ। ਤੇ ਜੋੜਨ ਵਾਸਤੇ ਕੀ ਚਾਹੀਦਾ? ਕੰਜੰਕਸ਼ਨ, ਯੋਜਕ। ਆ ਇਹ ਕੀ ਬਣ ਗਿਆ ਸਾਡਾ ਯੋਜਕ ਅਰ। ਅਰ ਦਾ ਕੀ ਮਤਲਬ ਹੈ? ਅਤੇ। ਅਰ ਦਾ ਕੀ ਮਤਲਬ ਹੈ? ਅਤੇ।
ਅੱਗੇ ਹੈ ਖਾ ਖਾਟ ਮਾਂਗੋ ਚੌਪਾਈ। ਖਾਟ ਖਾਟ ਮਾਂਗੋ ਚੌਪਾਈ, ਚਾਰ ਪਾਵਿਆਂ ਵਾਲੀ ਯਾਨੀ ਕਿ ਮੰਜੀ ਮੰਗਦਾ। ਸਰਾਣਾ ਅਵਰ ਤੁਲਾਈ, ਇੱਕ ਸਰਾਣਾ ਤੇ ਤੁਲਾਈ, ਸਰਾਣਾ ਤੁਲਾਈ। ਆ ਹੁਣ ਅਵਰ ਕੀ ਹੈ? ਇਹ ਸਰਾਣਾ ਤੇ ਤੁਲਾਈ ਦੇ ਵਿੱਚ ਕੀ ਕੰਮ ਕਰ ਗਿਆ? ਕੰਜੰਕਸ਼ਨ ਦਾ, ਕੰਜੰਕਸ਼ਨ ਦਾ ਕਰ ਗਿਆ, ਯੋਜਕ ਦਾ। ਤੇ ਇਹ ਸਾਡਾ ਅਵਰ ਜਿਹੜਾ ਹੈ ਆ ਪਿਆ ਅਵਰ, ਇਹਦਾ ਮਤਲਬ ਅਤੇ। ਅਸੀਂ ਕਹਿੰਦੇ ਆ ਉਹ ਮੰਗਦਾ ਕਿ ਸਰਾਣਾ ਅਤੇ ਤੁਲਾਈ, ਸਰਾਣਾ ਅਤੇ ਹੋ ਗਿਆ ਅਵਰ ਨਾਲ, ਅਵਰ ਦਾ ਮਤਲਬ ਅਤੇ, ਅਵਰ ਦਾ ਕੀ ਮਤਲਬ ਹੋ ਗਿਆ? ਅਤੇ। ਇਹ ਕੀ ਹੈ? ਕੰਜੰਕਸ਼ਨ, ਯੋਜਕ। ਉਸ ਤੋਂ ਅੱਗੇ ਹੈਗੀ ਹੈ ਬਾਣ ਬੇਧੰ ਚ ਕੁਰੰਕ ਨਾਦੰ। ਦੇਖੋ, ਬਾਣ ਬੇਧੰ ਇੱਕ ਚੀਜ਼ ਆ ਗਈ, ਕੁਰੰਕ ਨਾਦੰ ਦੋ ਆ ਗਈ। ਇਹਨਾਂ ਨੂੰ ਜੋੜਦਾ ਕੀ ਹੈ? ਚ ਆ ਚੱਚਾ। ਇਹਦਾ ਮਤਲਬ ਕੀ ਹੈ? ਅਤੇ। ਬਾਣ ਬੇਦਿੰਗ ਅਤੇ ਕੁਰੰਕ ਨਾਦੰ। ਆਲਬੰਧਨ ਕੁਸੁਮ ਬਾਸਨੈ, ਇਹ ਦੋਨਾਂ ਨੂੰ ਜੋੜਦਾ, ਇੱਕ ਤਾਂ ਬਾਣ ਬੇਦਿੰਗ ਤੇ ਦੂਜੀ ਕੁਰੰਕ ਨਾਦਿੰਗ। ਇਹ ਦੋ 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 ਚੀਜ਼ਾਂ, ਦੋ ਉਪਵਾਕ ਕਹਿ ਲਓ, ਸ਼ਬਦ ਕਹਿ ਲਓ, ਜਿਵੇਂ ਵੀ ਹੈ, ਉਹਦੇ ਵਿੱਚ ਇਹ ਇਹ ਇਹਨੇ ਕੀ ਕੀਤਾ? ਯੋਜਕ ਨੇ ਕੰਮ। ਯੋਜਕ ਕੀ ਹੈ? ਚੱਚਾ ਆ ਪਿਆ, ਇਹਦਾ ਕੀ ਮਤਲਬ? ਅਤੇ। ਇਹ ਅਤੇ ਇਹ ਹੋ ਗਿਆ, ਇਹ ਅਤੇ ਇਹ, ਇਹ ਅਤੇ ਇਹ। ਇਸੇ ਤਰ੍ਹਾਂ ਹੈ ਅੱਗੇ, ਜੇਤਾ ਉੱਡੈ ਦੁੱਖ ਘਣੇ ਨਿਤ ਦਾਜੈ ਤੈ ਬਿਲ ਲਾਏ। ਨਿਤ ਦਾਜੈ ਤੈ ਆ ਗਿਆ, ਤੈ, ਤੈ ਦਾ ਕੀ ਮਤਲਬ? ਅਤੇ। ਤੈ ਦਾ ਮਤਲਬ ਆ ਅਤੇ ਆ ਗਿਆ। ਕਹਿੰਦਾ ਜੇਤਾ ਉੱਡੈ ਦੁੱਖ ਘਣੇ, ਠੀਕ ਹੈ ਜੀ, ਦੁੱਖ ਘਣੇ ਨਿਤ ਦਾਜੈ ਬਿਲ ਲਾਏ। ਜੇ ਆਪਾਂ ਦਾਜੈ ਬਿਲ ਲਾਏ ਲਿਖ ਦਈਏ ਤਾਂ ਗੱਲ ਨਹੀਂ ਬਣਦੀ, ਯੋਜਕ ਨਾਲ ਬਣ ਗਈ ਦਾਜੇ ਅਤੇ ਬਿਲ ਲਾਏ। ਦਾਜੇ ਤੈ, ਤੈ ਦਾ ਮਤਲਬ ਅਤੇ, ਦਾਜੈ ਤੈ ਬਿਲ ਲਾਏ, ਇਹਨੂੰ ਜੋੜਤਾ ਦੋਨਾਂ ਅੱਖਰਾਂ ਨੂੰ। ਦੋਨਾਂ ਜਿਹੜੇ ਸ਼ਬਦ ਸੀ ਨਾ, ਇੱਕ ਦਾਜੇ ਹੈ, ਦਾਜੇ ਸੜਨਾ, ਬਿਲ ਲਾਏ ਬਿੱਲ ਲਾਉਣਾ, ਚੀਕਾਂ ਮਾਰਨੀਆਂ ਕਹਿ ਲਓ ਉੱਚੀ ਉੱਚੀ ਜੋ ਵੀ ਹੈ ਉਹ ਬਿੱਲ ਲਾਉਂਦਾ, ਆਪਾਂ ਆਮ ਸ਼ਬਦ ਆਉਂਦਾ। ਦਾਜੇ ਤੈ ਬਿਲ ਲਾਏ ਦੋ ਨੇ, ਇਹਨਾਂ ਨੂੰ ਜੋੜਨ ਵਾਲਾ ਕਿਹੜਾ? ਉਹ ਤੈ ਹੈ। ਤੈ ਕੀ ਹੈ? ਇਹ ਯੋਜਕ ਹੈ, ਇਹ ਯੋਜਕ ਹੈ। ਸੋ ਸਾਧ ਸੰਗਤ, ਆਪਾਂ ਯੋਜਕ ਦੀ ਗੱਲ ਕਰ ਰਹੇ ਸੀ ਤੇ ਯੋਜਕ ਦੇ ਵਿੱਚ ਇਹ ਪੱਚੀ ਨੇ, ਤਿੰਨ ਤਿੰਨ ਲਾਈਨਾਂ 'ਚ ਲਿਖੇ ਨੇ। ਪਹਿਲੀ ਲਾਈਨ ਦੇ ਵਿੱਚ ਜਿਹੜਾ ਸੀ ਇੱਕ ਦੋ ਤਿੰਨ ਚਾਰ ਪੰਜ ਛੇ ਸੀ, ਤੇ ਛੇਆਂ ਦੀ ਆਪਾਂ ਆਹ ਵਿਚਾਰ ਕਰਤੀ ਹੈ ਇਹਦੇ ਨਾਲ, ਗੁਰਬਾਣੀ ਦੀਆਂ ਪੰਕਤੀਆਂ ਨਾਲ। ਇਹਨੂੰ ਹੁਣ ਸਮਝੋ ਤੇ ਜਦੋਂ ਤੁਸੀਂ ਪਾਠ ਕਰਦੇ ਹੋ, ਨਿਤਨੇਮ ਕਰਦੇ ਹੋ, ਸਹਿਜ ਪਾਠ ਕਰਦੇ ਹੋ ਤੇ ਤੁਹਾਨੂੰ ਕਈ ਵਾਰ ਜਦੋਂ ਲਫ਼ਜ਼ ਆਉਣਗੇ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਵੀ ਆਹ ਕੀ ਉਹ ਆ ਗਿਆ, ਉਹ ਕੀ ਸੀਗਾ, ਯੋਜਕ ਸੀ, ਉਹ ਪੜ੍ਹਿਆ ਸੀ, ਉਹ ਸੁਣਿਆ ਸੀ, ਵੀਡੀਓ ਦੇ ਵਿੱਚ ਸੁਣਿਆ ਸੀ, ਸਮਝ ਆਈ ਜਾਊਗੀ ਵੀ ਇਹ ਵੀ ਜੋੜਨ ਵਾਸਤੇ ਆ, ਇਹ ਕਿਤੇ ਊਂ ਤਾਂ ਨਹੀਂ ਲੱਗਿਆ ਉਹ, ਜਾਂ ਉਹ ਦਾ ਉਦੋਂ ਹੀ ਮਤਲਬ ਪਤਾ ਲੱਗ ਜੂ ਵੀ ਅਤੇ ਆ ਬਸ ਉਹ ਅਤੇ ਅਸੀਂ ਇਹ ਯੋਜਕ ਇਹ ਕਰ ਲਿਆ। ਹੁਣ ਉਸ ਤੋਂ ਅੱਗੇ ਜਿਹੜਾ ਹੈ ਅਕੈ ਜਾਂ ਇਹ ਦੋ ਤੇ ਤੀਜੇ ਤੀਜੀ ਪੰਕਤੀ ਵਾਲੇ ਜਿਹੜੇ ਹੈ, ਇਹਨਾਂ ਨੂੰ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਾਂ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨੂੰ ਫਿਰ ਅੱਗੇ ਜਿਹੜਾ ਹੈ ਅਗਲੀ ਵੀਡੀਓ 'ਚ ਵਿਚਾਰ ਕਰਾਂਗੇ। ਸੋ ਸਾਧ ਸੰਗਤ, ਐਨੀ ਕੁ ਜਿਹੜੀ ਹੈ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।